CK boutique. ਅੱਜ ਆਪਾਂ ਤੁਹਾਨੂੰ ਦੱਸਾਂਗੇ ਫਰਾਕ ਚਾਕਾਂ ਵਾਲੀ। ਉਹਦਾ ਨਾਪ ਹੈਗਾ, ਆਪਾਂ ਸਭ ਤੋਂ ਪਹਿਲਾਂ ਨਾਪ ਦੱਸਾਂਗੇ। ਨਾਪ, ਕੁੱਲ ਲੰਬਾਈ ਆਪਾਂ ਤਿਆਰ ਕਰਨੀ ਹੈ 42 ਇੰਚ। ਉਹਦੇ ਵਾਸਤੇ ਆਪਾਂ ਬਾਡੀ ਦੀ ਤਿਆਰ ਕਰਨੀ ਹੈ 15 ਇੰਚ, ਉਹਦੀ ਬਾਡੀ ਦੀ ਲੰਬਾਈ ਕੱਟਾਂਗੇ 16 ਇੰਚ। ਕਮਰ ਤਿਆਰ ਕਰਨੀ ਹੈ ਆਪਾਂ 18 ਤੇ ਆਪਾਂ ਉਹਦੀ ਕਟਾਈ ਕਰਾਂਗੇ 22 ਇੰਚ। ਛਾਤੀ ਹੈਗੀ ਉਹਨਾਂ ਦੀ 21 ਇੰਚ ਤਿਆਰ, ਆਪਾਂ ਕਟਾਈ ਕਰਨ ਵਾਸਤੇ ਕੱਪੜਾ ਲਵਾਂਗੇ 24 ਇੰਚ। ਸਕਲਟ ਤਿਆਰ ਕਰਨੀ ਆਪਾਂ 27 ਇੰਚ, ਕਟਾਈ ਕਰਨੀ ਹੈ 31 ਇੰਚ। ਇਹ ਹੈਗਾ ਆਪਣਾ ਨਾਪ। 42 ਇੰਚ ਲੰਬਾਈ ਹੈਗੀ ਹੈ ਤੇ ਬਾਡੀ ਉਹਦੇ ਹਿਸਾਬ ਨਾਲ ਆਪਾਂ ਬਾਡੀ ਦਾ ਤੇ ਸਕਲਟ ਦਾ ਅਲੱਗ-ਅਲੱਗ ਉਹਦੇ ਹਿਸਾਬ ਨਾਲ ਆਪਾਂ ਨਾਪ ਲਿਖਿਆ ਹੋਵੇ। ਇਸ ਤਰ੍ਹਾਂ ਆਪਾਂ ਇੰਨੀ ਤਿਆਰ ਕਰਨੀ ਹੈ, ਇੰਨੀ ਕਟਾਈ ਕਰਨੀ ਹੈ। ਇਹਨੂੰ ਧਿਆਨ ਨਾਲ ਸਮਝ ਲਓ। ਨਾਪ ਦੇ ਹਿਸਾਬ ਨਾਲ ਹੀ ਆਪਾਂ ਲੰਬਾਈ ਜਿਹੜੀ ਹੈ ਬਾਡੀ ਦੀ ਵੱਧ ਵੀ ਕਰਨੀ ਹੈ। ਜੇ ਆਪਾਂ 40 ਦੀ ਕਰਨੀ ਹੈ, ਫਿਰ ਆਪਾਂ 14 ਦੀ ਤਿਆਰ ਕਰਾਂਗੇ, 15 ਦੀ ਕਟਾਈ ਕਰਾਂਗੇ। ਜੇ ਆਪਾਂ ਇਸ ਤੋਂ ਵੱਧ ਕਰਨੀ ਹੈ ਲੰਬਾਈ ਬਾਡੀ, ਆਪਾਂ ਇੰਨੀ ਕੱਟਣੀ ਹੈ, ਫਿਰ ਆਪਾਂ ਸਕਲਟ ਵਿੱਚ ਫਰਕ ਪਾਉਣਾ। ਸਕਲਟ ਵਿੱਚ ਜਿੰਨੀ ਲੰਬਾਈ ਵੱਧ ਕਰਨੀ, ਉਨੀ ਹੀ ਸਕਲਟ ਵੱਧ ਤਿਆਰ ਕਰਨੀ ਹੈ ਤੇ ਕਟਾਈ ਵੀ ਵੱਧ ਕਰਨੀ ਹੈ। ਹੁਣ ਆਪਾਂ ਤੁਹਾਨੂੰ ਕੱਪੜੇ ਬਾਰੇ ਦੱਸਦੇ ਹਾਂ, ਕੱਪੜਾ ਕਿਸ ਤਰੀਕੇ ਰੱਖਣਾ ਵਾ। ਸਭ ਤੋਂ ਪਹਿਲਾਂ ਇਹ ਕੱਪੜਾ ਹੈਗਾ ਆਪਣਾ ਵੱਡੇ ਬਰ ਦਾ। ਇਹ ਹੈਗਾ ਆਪਣੇ ਕੋਲ ਸਿਰਫ ਕੱਪੜਾ ਹੈਗਾ 3.5 ਮੀਟਰ। ਇਹਦਾ ਇੱਧਰ ਨੂੰ ਬਰ ਹੈਗਾ ਆਪਣਾ 29 ਇੰਚ ਆ ਜਾਂਦਾ, ਡਬਲ 29। ਇਸ ਕਰਕੇ ਉਹਨਾਂ ਦੀ ਹਿੱਪ ਹੈਗੀ ਹੈ 20.5। ਹਿੱਪ ਦੇ ਅਕੋਰਡਿੰਗ ਅਸੀਂ ਆਪਾਂ ਕੱਪੜਾ ਲੈ ਲੈਂਦੇ। ਹੁਣ ਆਪਾਂ ਜਿਹੜਾ ਇਹ ਕੱਪੜਾ ਇਹਦਾ ਬਾਹਰ ਇਹ ਪੂਰਾ ਲੰਬਾਈ ਵਿੱਚ ਰੱਖ ਲਾਂਗੇ ਬਾਡੀ ਲਈ। ਇਸ ਤਰੀਕੇ ਆਪਾਂ ਦੇਖੋ, ਇੱਧਰ ਦੋਨੇ ਕੰਨੀਆਂ ਆ ਗਈਆਂ, ਇੱਧਰ ਹਿੱਲਿਆ ਪਾਸਾ ਆ ਗਿਆ। ਇਸ ਤਰ੍ਹਾਂ ਆਪਾਂ ਲੰਬਾਈ, ਹੁਣ ਆਪਾਂ ਸਕਲਟ ਦੀ ਸਭ ਤੋਂ ਪਹਿਲਾਂ ਆਪਾਂ ਸਕਲਟ ਹੀ ਕੱਟਾਂਗੇ ਕਿ ਸਾਰਾ ਕੱਪੜਾ ਕਟਾਈ ਹੋ ਜਾਏਗਾ ਸਕਲਟ ਦਾ। ਉਸ ਤੋਂ ਬਾਅਦ ਬਾਡੀ ਤੇ ਬਾਜੂ ਲਗਾਵਾਂਗੇ। ਸਕਲਟ ਲਈ ਆਪਾਂ ਹੁਣ ਕੱਪੜਾ ਕੱਟਣਾ ਵਾ 31 ਇੰਚ, ਜੇ ਕਿ 27 ਇੰਚ ਤਿਆਰ ਰੱਖਣਾ ਆਪਾਂ, ਇਸ ਕਰਕੇ 4 ਇੰਚ ਵੱਧ ਕੱਟਾਂਗੇ। ਇਸ ਤਰ੍ਹਾਂ ਹੀ ਨਿਸ਼ਾਨੀ ਲਾਈ ਜਾਵਾਂਗੇ 31 ਇੰਚ ਤੇ। ਇਸ ਤਰ੍ਹਾਂ ਸਕੇਲ ਨਾਲ ਨਿਸ਼ਾਨੀ ਲਗਾ ਲਓ।
ਇਸ ਤਰ੍ਹਾਂ ਦਾ ਨਿਸ਼ਾਨੀ ਸਕੇਲ ਨਾਲ ਉਹ ਕਲਰ ਨਾਲ ਮੈਚ ਕਰ ਗਿਆ। ਬਸ ਕੋਈ ਨਾ, ਰਹਿਣ ਦੇ। ਇਹਦੀ ਕਟਾਈ ਕਰੋ। ਇਸ ਤਰ੍ਹਾਂ ਕੱਪੜੇ ਨੂੰ ਫੜ ਕੇ ਰੱਖੋ ਕੈਂਚੀ ਨਾਲ, ਖਿਸਕੇ ਨਾ। ਅੱਗੋਂ ਪਿੱਛੇ ਰੱਖੋ ਕੈਂਚੀ ਥੋੜ੍ਹੀ ਜਿਹੀ, ਅੱਗੋਂ ਕੱਟ ਦਈਏ। ਦੂਸਰੀ ਕੈਂਚੀ ਫਾਇਦਾ ਤੁਹਾਡਾ ਹੱਥ ਨਹੀਂ ਲੱਗਦਾ ਉਹ ਕੈਂਚੀ। ਇਸ ਤਰ੍ਹਾਂ ਹੁਣ ਆਪਾਂ ਇੱਧਰੋਂ ਆਹ ਜਿਹੜਾ ਕੱਪੜਾ ਵਾ ਉਹਦੀ ਵੀ ਕਟਾਈ ਕਰ ਦੇਵਾਂਗੇ ਪ੍ਰੋਪਰ। ਇੱਧਰੋਂ ਸਿੱਧਾ ਸਵਾਰਾ ਕਰ ਲਓ। ਧਿਆਨ ਰੱਖਣਾ, ਜਿਹੜਾ ਬਗਲ ਕੰਨੀ ਹੈ, ਕੰਨੀ ਵਾਲੀ ਹੈ, ਇਹ ਹੈਗੀ ਆਪਣੀ ਲੰਬਾਈ, ਇਧਰ ਹੈਗੀ ਆਪਣੀ। ਇਸ ਤਰੀਕੇ ਦੀ ਕਟਾਈ ਕਰ ਦੇਣਾ। ਇਹ ਹੈਗੀ ਆਪਣੀ ਸਕਰਟ। ਸਕਰਟ ਦੇ ਵਿੱਚ ਆਪਾਂ ਸੈਂਟਰ 'ਚ ਇੱਥੋਂ ਕੱਟ ਪਾ ਦਾਂਗੇ, ਆਪਾਂ ਨੂੰ ਪਤਾ ਰਹੇਗਾ ਇਹਦਾ ਸੈਂਟਰ ਦਾ। ਹੁਣ ਆਪਾਂ ਕਰਾਂਗੇ ਬਾਡੀ ਦੀ ਕਟਾਈ। ਬਾਡੀ ਦਾ ਆਪਾਂ ਜਿਹੜਾ ਉੱਪਰੋਂ ਘੇਰ ਲੈਣਾ ਵੀ ਆਪਾਂ ਕਿੰਨਾ ਕੱਪੜਾ ਲੈਣਾ, ਇਹ ਬ੍ਰੈਸਟ ਦੇ ਹਿਸਾਬ ਨਾਲ ਆ। ਜਿੰਨੇ ਆਪਣੀ ਛਾਤੀ ਹੈਗੀ ਹੈ 21 ਤਿਆਰ, ਉਹਦੇ ਵਿੱਚ 4 ਪਲੱਸ ਕਰਕੇ 25 ਹੋ ਗਿਆ, 25 ਲੈਣਾ ਆਪਾਂ ਕੱਪੜੇ ਦਾ। ਲੰਬਾਈ ਲੈਣੀ ਆਪਾਂ 16, 15 ਇੰਚ ਤਿਆਰ ਕਰਨੀ ਬਾਡੀ ਆਪਾਂ ਤੇ 16 ਇੰਚ ਲੰਬਾਈ ਲਵਾਂਗੇ। 16 ਇੰਚ ਬਸ ਸਾਰੇ ਨਹੀਂ ਆ। ਇੱਥੋਂ ਵੀ ਆਪਾਂ 25 ਇੰਚ ਦੀ ਲਾਣੀ, ਇੱਥੋਂ ਕੱਪੜਾ ਜਿਹੜਾ ਬਰੋਬਰ ਕਰ ਲੈਣਾ। ਇੱਧਰ ਦੋਨੇ ਕੰਨੀਆਂ ਨੇ। ਇਸ ਤਰ੍ਹਾਂ ਆਪਾਂ ਸਕੇਲ ਨਾਲ ਪਹਿਲਾਂ ਇਹਨੂੰ ਨਿਸ਼ਾਨੀ ਲਗਾ ਲਓ ਸਿੱਧੀ।
ਬਸ ਇੰਨੀ ਆਪਾਂ ਦੂਜੇ ਪਾਸੇ ਲੈ ਲੈਂਦੇ ਹਾਂ ਆਹ ਵਾਲੀ। ਇਸ ਤਰ੍ਹਾਂ ਹੀ ਹੁਣ ਆਪਾਂ ਜਿਵੇਂ ਡਰਾਫਟ ਕੀਤਾ, ਇਸ ਤਰ੍ਹਾਂ ਹੀ ਕਟਾਈ ਕਰਨੀ ਇੱਥੋਂ 25 ਤੋਂ ਇੱਧਰ ਨੂੰ। ਕੱਪੜਾ ਹੱਥ ਰੱਖਿਆ ਕਰੋ ਕਿਸੇ ਨੂੰ। ਇਸ ਤਰ੍ਹਾਂ ਆਪਾਂ ਕੱਪੜਾ ਸਵਾਰਾ ਕਰਕੇ ਵਿਛਾ ਲਿਆ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਕੱਪੜਾ ਇਹ ਸੈਂਟਰ ਆ ਗਿਆ, ਇਧਰ ਕੰਨੀ ਵਾਲੇ ਪਾਸੇ ਜਿਹੜੇ ਨੇ, ਇੱਧਰ ਆਪਾਂ ਮੋਢੇ ਦੀ ਕਟਾਈ ਕਰਾਂਗੇ। ਤੀਰਾ ਰੱਖਣਾ ਆਪਾਂ ਉਹਨਾਂ ਦਾ ਤਿਆਰ 12 ਇੰਚ, 13 ਦੀ ਨਿਸ਼ਾਨੀ ਲਾਵਾਂਗੇ। 13 ਦਾ ਹੱਥ ਆ ਗਿਆ 6.5, 6.5 ਤੇ। ਨੀਚੇ ਨੂੰ ਲਾਣਾ ਆਪਾਂ 7.5, ਮਾੜੀ ਲਾ ਕੇ ਛੱਡ ਦੋ। ਚੈੱਕ ਕਰਨਾ ਆਪਾਂ ਇੱਧਰੋਂ ਵੀ ਆਪਣਾ ਇੱਥੇ ਵੀ 6.5 ਆ। ਬਰਸਟ ਤਿਆਰ ਹੈਗੀ ਉਹਨਾਂ ਦੀ 21, 21। ਆਪਾਂ ਇਹਦੇ ਵਿੱਚ ਪਲੋਈਆਂ ਤੇ ਪਾਣੀਆਂ ਨਹੀਂ, ਇਕੱਲੇ ਬਾਡੀ ਵਿੱਚ ਪਲੇਟ ਪਾਣੇ ਨੇ, ਉਹਦੇ ਕਰਕੇ ਆਪਾਂ 21 ਹੀ ਰੱਖਾਂਗੇ। ਇਸ ਤਰ੍ਹਾਂ ਆਪਾਂ ਡਰਾਫਟ ਕਰਾਂਗੇ ਹੁਣ। ਕਮਰ ਉਹਨਾਂ ਦੀ ਤਿਆਰ ਹੈਗੀ ਆਪਣੇ ਕੋਲ 18 ਇੰਚ, ਆਪਾਂ 22 ਰੱਖਾਂਗੇ, ਵਿੱਚ ਪਲੇਟ ਵੀ ਪਾਣੇ ਨੇ। ਇਹਦੇ ਹਿਸਾਬ ਨਾਲ ਇਸ ਤਰੀਕੇ ਇਹ ਆਪਣਾ ਕਟਾਈ ਵਾਸਤੇ ਆ, ਸਿਲਾਈ ਵਾਸਤੇ ਆ। ਹੁਣ ਇੱਥੋਂ ਆਪਾਂ 7.5 ਆ, 7.5 ਦਾ ਹਾਫ ਆ ਗਿਆ। 4 ਤੇ ਲਾਵਾਂਗੇ ਆਪਾਂ, ਕਿਉਂਕਿ ਇਧਰੋਂ ਅੱਧਾ ਇੰਚ ਇਸ ਤਰੀਕੇ ਸ਼ੇਪ ਪੈ ਜਾਣੀ ਹੈ। ਇੱਕਦਮ ਨਹੀਂ ਮੋੜਨੀ, ਥੋੜ੍ਹੀ ਜਿਹੀ ਗੁਲਾਈ ਪਾ ਕੇ। ਇਸ ਤੋਂ ਹੁਣ ਆਪਾਂ ਆਹ ਲਾਣਾ ਵੀ ਕਿੰਨਾ ਆ ਗਿਆ, 4 ਇੰਚ ਆ ਗਿਆ। 4 ਦਾ ਹਾਫ ਕਰਕੇ 2, ਇਹ ਅੱਗੇ ਵਾਲੀ ਕਾਟ ਆ। ਹੁਣ ਇਸ ਤਰੀਕੇ ਆਪਾਂ ਕਟਾਈ ਕਰਨੀ ਹੈ। ਇਹ ਹੈਗੀ ਨੇ ਅਗਲੇ ਫਰੰਟ ਪੱਲੇ ਦੀ ਕਾਟ। ਇੱਥੋਂ ਧਿਆਨ ਨਾਲ ਆਪਾਂ ਸਿਰਫ ਦੋ ਹੀ ਚੱਕੇ ਨੇ, ਪਿੱਛੇ ਵਾਲਾ ਨਹੀਂ ਚੱਕਣਾ ਹੈਗਾ। ਬਾਡੀ ਤੇ ਆਪਾਂ ਨੀਚੇ ਲਾਉਣ ਲਾਣੀ ਹੈ, ਇਸ ਕਰਕੇ ਆਪਾਂ ਜਿਹੜੇ ਪਲੋਈਆਂ ਦੇ ਨਿਸ਼ਾਨ ਨੇ ਪਲੇਟਾਂ ਦੇ, ਉਹ ਆਪਾਂ ਬਾਡੀ ਤੇ ਲਾਵਾਂ, ਕੱਪੜੇ ਤੇ ਲਾਉਣ ਤੇ ਲਾਵਾਂਗੇ। ਹੁਣ ਕੱਟਾਂਗੇ ਆਪਾਂ ਬਾਜੂ ਦੀ ਕਟਾਈ। ਹੁਣ ਆਪਾਂ ਕੱਟਾਂਗੇ ਬਾਜੂ। ਬਾਜੂ ਵਾਸਤੇ ਆਪਾਂ ਇਸ ਤਰ੍ਹਾਂ ਕੱਪੜਾ ਸਾਰਾ ਵਿਛਾਇਆ ਹੋਇਆ, ਇਸ ਤੋਂ ਆਪਾਂ ਡਬਲ ਕਰ ਲਿਆ 10 ਇੰਚ ਤੱਕ। ਬਾਜੂ ਤਿਆਰ ਹੈ ਉਹਨਾਂ ਦੀ 17 ਇੰਚ, ਆਪਾਂ 3 ਇੰਚ ਪਲੱਸ ਕਰਕੇ 20 ਤੇ ਲਾਵਾਂਗੇ। ਮੂਹਰੀ ਹੈਗੀ ਉਹਨਾਂ ਦੀ 5 ਇੰਚ, ਆਪਾਂ ਲਾਵਾਂਗੇ ਇੱਥੋਂ 6। ਇੱਥੋਂ ਲਾਵਾਂਗੇ ਆਪਾਂ 2.5 ਇੰਚ। ਇਸ ਤਰੀਕੇ ਦੀ ਸਕੇਲ ਨਾਲ ਚਾਹੇ ਨਿਸ਼ਾਨੀ ਲਾ ਲਓ।
ਇੱਥੋਂ ਗੋਲਾਈ ਆਪਾਂ ਇਸ ਤਰ੍ਹਾਂ ਰਾਉਂਡ ਵਿੱਚ ਪਾਵਾਂਗੇ। ਇਸ ਤਰੀਕੇ ਹੁਣ ਕਟਾਈ ਕਰਾਂਗੇ। ਮੂਹਰੀ ਆਪਾਂ ਇਸ ਕਰਕੇ ਇੱਧਰੋਂ ਰੱਖੀ ਹੈ ਕਿ ਆਪਣਾ ਕੱਪੜਾ ਉਧਰ ਜਿਹੜਾ ਜੁਆਇੰਟ ਬਚ ਗਿਆ ਵੇ। ਹਜੇ ਆਪਾਂ ਇਹਦੇ ਵਿੱਚ ਸਲਵਾਰ ਦੀ ਕਟਾਈ ਵੀ ਕਰਨੀ ਹੈ, ਸਟ੍ਰੇਟ ਸਲਵਾਰ ਦੀ। ਇਹ 3.5 ਮੀਟਰ ਕੱਪੜਾ ਸੀਗਾ, ਇਸ ਕਰਕੇ ਉਹ ਕੱਪੜਾ ਜੁਆਇੰਟ ਜਿਹੜਾ ਵਾ ਫਿਰ ਆਪਣੀ ਵਰਤੋਂ ਵਿੱਚ ਆ ਜਾਏਗਾ। ਬਾਜੂ ਦੀ ਆਪਾਂ ਕਟਾਈ ਕਰ ਲਈ। ਹੁਣ ਜਿਹੜਾ ਜੁਆਇੰਟ ਕੱਪੜਾ ਬਚਿਆ ਵਾ ਇਹਦੀ ਆਪਾਂ ਕਰ ਲਾਂਗੇ ਬਿਲਟ ਤਿਆਰ। ਬਿਲਟ ਉਹਨਾਂ ਦੀ ਹਿੱਪ ਹੈਗੀ 21 ਇੰਚ, ਆਪਾਂ ਬਿਲਟ ਤਿਆਰ ਕਰਨੀ ਹੈ 23 ਤੇ ਕਟਾਈ ਕਰਾਂਗੇ ਆਪਾਂ 24। ਇੱਧਰ ਨੂੰ ਲਾਵਾਂਗੇ 7.5। ਤਿੰਨ ਜਗ੍ਹਾ ਤੇ ਨਿਸ਼ਾਨੀ ਲਗਾ ਕੇ ਫਿਰ ਆਪਾਂ ਸਕੇਲ ਨਾਲ ਇਸ ਤਰ੍ਹਾਂ ਲੱਗਣਾ, ਪ੍ਰੋਪਰ ਆ ਗਈ ਆਪਣੀ। ਇਸ ਤਰ੍ਹਾਂ ਕਟਾਈ ਕਰ ਦਿਓ। ਇਹ ਉੱਪਰੋਂ ਸੈਂਟਰ ਚੋਂ ਕਟਾਈ ਕਰ ਦਿਓ। ਬੈਲਟ ਦੀ ਕਟਾਈ। ਸਲਵਾਰ ਦੀ ਲੰਬਾਈ ਹੈਗੀ ਹੈ ਤਿਆਰ ਆਪਣੀ 37 ਇੰਚ। 37 ਵਿੱਚੋਂ 4 ਘਟਾ ਕੇ ਆਪਾਂ ਫਿਰ ਲਾਵਾਂਗੇ ਲੰਬਾਈ 33 ਇੰਚ।
ਕਿਉਂਕਿ ਆਪਣਾ ਕੱਪੜਾ ਹੈਗਾ 3.5 ਮੀਟਰ, ਇਸ ਕਰਕੇ ਆਪਣੇ ਪ੍ਰੋਪਰ ਕੱਪੜਾ ਹੀ ਬਚਦਾ ਵੀ, ਉੱਪਰ ਆਸਣ ਕੱਢਣ ਵਾਸਤੇ ਕੱਪੜਾ ਨਹੀਂ ਬਚਦਾ। ਉਹ ਆਪਾਂ ਜੋੜ ਪਾਵਾਂਗੇ ਉੱਪਰ। ਇਹ ਕੱਪੜਾ ਇਸ ਤਰ੍ਹਾਂ ਅਲੱਗ ਤਰੀਕੇ ਨਾਲ ਕੱਢ ਕੇ ਰੱਖ ਲੈਣਾ। ਇਹਦੇ ਆਪਾਂ ਕੁੰਦਿਆਂ ਵਾਸਤੇ ਉੱਪਰ ਜੋੜ ਪਾ ਕੇ ਫਿਰ ਕਟਾਈ ਕਰਾਂਗੇ। ਸਭ ਤੋਂ ਪਹਿਲਾਂ ਹੁਣ ਆਪਾਂ ਪੱਲੇ ਕੱਟਾਂਗੇ। 33 ਨਿਸ਼ਾਨੀ ਲਗਾਓ। ਮੋਰੀ ਲਾ ਪੱਲਿਆਂ ਦੀ ਆਪਾਂ ਰੱਖਾਂਗੇ ਚੌੜਾਈ 12 ਇੰਚ। ਇਧਰੋਂ ਕੱਪੜਾ ਆਪਾਂ ਬਰੋਬਰ ਕਰ ਲੈਣਾ। ਇੱਧਰ ਦੋਰੇ ਕੰਨੀ ਵਾਲੀ ਸਾਈਡ ਆ, ਉਧਰ ਕੱਪੜਾ ਜੁਆਇੰਟ ਆ। ਇਸ ਤਰ੍ਹਾਂ ਸਕੇਲ ਨਾਲ ਇਸ ਤਰ੍ਹਾਂ ਸਿੱਧੀ ਨਿਸ਼ਾਨੀ ਲਗਾ ਲਓ। ਇਸ ਤਰੀਕੇ ਨਾਲ ਆਪਾਂ ਇਹਦੀ ਕਟਾਈ ਕਰਾਂਗੇ। ਕੱਪੜਾ ਸਿਲਕੀ ਹੈ, ਥੋੜਾ ਧਿਆਨ ਨਾਲ ਫੜ ਕੇ ਰੱਖਣਾ, ਕਟਾਈ ਕਰੋ ਇੱਥੋਂ।
ਇਹ ਹੈਗੀ ਆਪਣੇ ਹੁਣ ਪੱਲਿਆਂ ਦੀ ਕਟਾਈ। ਬੈਲਟ ਆਪਾਂ ਕੱਢ ਲਈਏ। ਹੁਣ ਇਹ ਜਿਹੜਾ ਕੱਪੜਾ ਬਚਿਆ, ਇਹਨੂੰ ਆਪਾਂ ਉੱਪਰ ਉਹਦੇ ਕੁੰਦਿਆਂ ਦੇ ਨਾਲ ਅਟੈਚ ਕਰਾਂਗੇ। ਇਸ ਤਰੀਕੇ ਆਪਾਂ ਜਿਹੜਾ ਕੁੰਦਿਆਂ ਵਾਸਤੇ ਕੱਪੜਾ ਸੀ, ਉਹ ਵਿਛਾ ਲਿਆ ਵਾ। ਇੱਧਰ ਦੋਨੇ ਕੰਨੀਆਂ ਨੇ, ਕੰਨੀਆਂ ਨੂੰ ਪ੍ਰੋਪਰ ਕਰਕੇ ਬਰੋਬਰ ਇੱਧਰ ਨੂੰ ਕਰ ਦਿਓ। ਇਹ ਕੱਪੜਾ ਜਿਹੜਾ ਆਪਾਂ ਪੱਲੇ ਉਤਾਰੇ ਨੇ, ਉਸ ਤੋਂ ਬਚ ਗਿਆ ਵਾ। ਬਚਿਆ ਹੋਇਆ ਕੱਪੜਾ ਨੂੰ ਆਪਾਂ ਇਦਾਂ ਨਾਲ ਅਟੈਚ ਕਰਾਂਗੇ। ਹੁਣ ਇਸ ਤਰੀਕੇ ਆਪਾਂ ਜਿਹੜਾ ਕੱਪੜਾ ਬਚਿਆ ਸੀਗਾ ਪੱਲਿਆਂ ਨਾਲੋਂ, ਉਹ ਡਬਲ ਕਰਕੇ ਰੱਖ ਲਿਆ ਵਾ। ਇਹਨੂੰ ਇਦਾਂ ਬਰੋਬਰ ਕਰਕੇ ਰੱਖ ਲੈਣਾ। ਜੁੜਿਆ ਕੱਪੜਾ ਇੱਧਰਲੀ ਸਾਈਡ ਤੇ ਕਰਤਾ, ਜੁੜਿਆ ਕੱਪੜਾ ਇੱਧਰ। ਇੱਥੋਂ ਆਸਣ ਹੁਣ ਆਪਾਂ ਲਗਾ ਲੈਣਾ। ਇਹ ਲੰਬਾਈ ਆਪਾਂ ਪੂਰੀ ਕੱਟੀ ਹੋਈ ਸੀਗੀ। ਵੈਸੇ ਆਪਾਂ 11 ਇੰਚ ਦੇ ਆਸਣ ਰੱਖਦੇ ਹਾਂ, 11.5 ਰੱਖ ਲਾਂਗੇ। ਇਹ ਕੱਪੜਾ ਜਿਹੜਾ ਬਚੇਗਾ, ਇਹ ਆਪਣੇ ਨੈਕ ਵਗੈਰਾ ਮੂਹਰੇ ਥੱਲੇ ਲਗਾਉਣ ਨੂੰ। 2 ਇੰਚ ਦੀ ਆਪਾਂ ਆਹ ਮੂਹਰੀ ਦੀ ਸ਼ੇਪ ਦੇ ਦੇਵਾਂਗੇ। ਇਸੇ ਤਰੀਕੇ ਹੁਣ ਆਪਾਂ ਉੱਧਰ ਥੋੜ੍ਹੀ ਜਿਹੀ ਇਸ ਤਰੀਕੇ ਹੁਣ ਆਪਾਂ ਇੱਧਰੋਂ 12 ਇੰਚ ਆਸਣ, 11.5 ਇੰਚ ਆਸਣ ਲਾ ਕੇ 2 ਇੰਚ ਮੋਹਰੀ, ਇਸ ਤਰ੍ਹਾਂ ਆਪਾਂ ਸ਼ੇਪ ਮਿਲਾਵਾਂਗੇ। ਇੱਥੋਂ ਆਪਾਂ ਲੰਬਾਈ ਦੀ ਨਿਸ਼ਾਨੀ 33 ਇੰਚ ਤੱਕ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰਾਂਗੇ ਇੱਥੋਂ ਤੋਂ। ਕੱਪੜੇ ਨੂੰ ਧਿਆਨ ਨਾਲ ਫੜ ਕੇ ਰੱਖੋ, ਕੰਨੀਆਂ ਜਿਹੜੀ ਨਾ ਬਰੋਬਰ ਕਰ ਲਓ, ਕੱਪੜਾ ਵੱਧ ਘੱਟ ਨਾ ਹੋਵੇ।
ਕੱਪੜੇ ਨੂੰ ਖਿੱਚਣਾ ਨਹੀਂ। ਰੁਕ ਦੋ। ਇਸ ਤਰੀਕੇ ਹੁਣ ਚਾਕਾਂ ਵਾਲੀ ਫਰਾਕ ਆਪਾਂ ਸਿਲਾਈ ਕਰਕੇ ਤਿਆਰ ਕਰ ਲਈ ਹੈ। ਸੈਂਟਰ ਵਿੱਚੋਂ ਪ੍ਰੋਪਰ ਤਿੰਨ ਵਲ ਇੱਧਰ ਪੈ ਗਏ ਨੇ, ਤਿੰਨ ਹੀ ਇੱਧਰ ਪੈ ਗਏ ਨੇ, 6 ਵਲ ਪੈ ਗਏ ਨੇ। ਬਾਜੂ ਤੇ ਆਪਾਂ ਲੈਸ ਲਾ ਲਈਏ, ਨੈਕ ਤੇ ਵੀ ਲੈਸ ਲਗਾ ਲਈਏ। ਬਾਡੀ ਦੇ ਅੰਦਰ ਆਪਾਂ ਲਾਉਣ ਲਾ ਲਈਏ ਕਿ ਕੱਪੜਾ ਛਿੱਜੇ ਨਾ, ਤੇ ਸਕਲਟ ਦੇ ਨੀਚੇ ਨਹੀਂ ਲਗਾਈ ਹੈਗੀ। ਇਸ ਤਰ੍ਹਾਂ ਚਾਕਾਂ ਤੇ ਵੀ ਆਪਾਂ ਲੈਸ ਲਾਈਏ, ਚਾਰੇ ਚਾਕਾਂ ਤੇ, ਬਾਜੂ ਤੇ, ਨੈਕ ਤੇ। ਇਸ ਤਰ੍ਹਾਂ ਤੁਸੀਂ ਵੀ ਕਟਾਈ ਕਰਕੇ ਸਿਲਾਈ ਕਰੋ ਚਾਕਾਂ ਵਾਲੀ ਫਰਾਕ। ਬਾਕੀ ਨਾਪ ਦੇ ਹਿਸਾਬ ਨਾਲ ਆਪਾਂ ਕੱਪੜਾ ਵੱਧ ਘੱਟ ਕਰਨਾ ਹੈਗਾ। ਚਾਕਾਂ ਤੇ ਆਪਾਂ ਤਰਪਾਈ ਕਰਵਾਉਣੀ ਹੈ ਸਾਰੇ ਘੇਰੇ ਤੇ ਵੀ, ਨੈਕ ਤੇ ਵੀ, ਬਾਜੂ ਤੇ, ਸਾਰੇ ਤੇ ਤਰਪਾਈ ਕਰਵਾਉਣੀ ਹੈ। ਇਸ ਕਰਕੇ ਆਪਾਂ ਕੱਚਾ ਕੀਤਾ ਹੋਇਆ, ਤਰਪਾਈ ਹਜੇ ਕਰਵਾਉਣੀ ਹੈ। ਤੁਸੀਂ ਵੀ ਜੇ ਬਣਾਉਣੀ ਹੋਵੇ, ਇਸ ਤਰ੍ਹਾਂ ਹੀ ਕਟਾਈ ਕਰਕੇ ਚਾਕਾਂ ਵਾਲੀ ਫਰਾਕ ਤਿਆਰ ਕਰੋ। ਸਿਲਾਈ ਕਰਨੀ ਮੈਂ ਪਹਿਲਾਂ ਵੀਡੀਓ ਬਣਾ ਕੇ ਪਾਈ ਹੋਈ ਹੈ। ਜੇ ਇਹ ਹੁਣ ਤਾਂ ਮੈਂ ਇਕੱਲੀ ਕਟਾਈ ਦੀ ਪਾਣੀ ਹੈ, ਸਿਲਾਈ ਦੀ ਵੀਡੀਓ ਪਹਿਲਾਂ ਪਾਈ ਹੋਈ ਹੈ। ਜੇ ਸਿਲਾਈ ਦੀ ਦੇਖਣੀ ਹੋਵੇ ਤਾਂ ਤੁਸੀਂ ਨੋਟੀਫਿਕੇਸ਼ਨ ਚੋਂ ਕੱਢ ਕੇ ਵੀਡੀਓ ਦੇਖ ਸਕਦੇ ਹੋ। ਇਸ ਤਰ੍ਹਾਂ ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ।